खालसा साधना दिवस मनाने के लिए नौ सौ उनतीस सिख तीर्थ यात्री पाकिस्तान रवाना हुए। श्रद्धालुओं का जत्था जयकारों की ध्वनि के साथ एसजीपीसी कार्यालय से रवाना हुआ। खालसा सजना दिवस और वैसाखी के मौके पर सिख तीर्थयात्रियों का एक जत्था आज शिरोमणि गुरुद्वारा प्रबंधक कमेटी कार्यालय से पाकिस्तान के विभिन्न गुरुद्वारों के दर्शन के लिए रवाना हुआ। वहीं शिरोमणि कमेटी के वरिष्ठ सदस्य रविंदर सिंह खालसा भी इस जत्थे का नेतृत्व करेंगे। इस बीच पाकिस्तान जाने वाले तीर्थयात्रियों ने गुरुद्वारों के दर्शन को लेकर अलग अलग विचार रखे और पत्रकारों से बातचीत करते हुए तीर्थयात्रियों से कहा कि वे पाकिस्तान के विभिन्न गुरुद्वारों के दर्शन के लिए जा रहे हैं और वे लंबे समय से अपने दिग्बंद के दर्शन करने का इंतजार कर रहे थे गुरुधामों और आज उनकी यह चाहत पूरी हो रही है और विभिन्न गुरुद्वारों के दर्शन के बाद वह बाईस अप्रैल को भारत लौटेंगे। इस अवसर पर जत्थे का नेतृत्व करने वाले शिरोमणि कमेटी के सदस्य कुलवंत सिंह मनहन ने कहा कि एक हज़ार पाँच सौ पच्चीस तीर्थयात्रियों ने वीजा के लिए आवेदन किया था, जिसमें से पाँच सौ छियानवे तीर्थयात्रियों को पाकिस्तान दूतावास द्वारा वीजा नहीं दिया गया है और केवल नौ सौ उनतीस तीर्थयात्री ही पाकिस्तान गुरुधामों के दर्शन करने जा रहे हैं। उन्होंने कहा कि पाकिस्तान सरकार को पाकिस्तान गुरुधामों में आने वाले सभी लोगों का वीजा देना चाहिए ताकि श्रद्धालु अपने दिग्बंद गुरुधामों के दर्शन कर सकें।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਜਥਾ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਪੰਜਾ ਸਾਹਿਬ ਦੀ ਧਰਤੀ ਤੇ ਖਾਲਸਾ ਸਿਰਜਣਾ ਦਿਵਸ ਮਨਾਉਣ ਦੇ ਲਈ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ, ਕਿਉਂਕਿ ਅੱਜ ਸੰਸਾਰ ਦੇ ਵਿੱਚ ਖਾਲਸਾ ਸਿਰਜਣਾ ਦਿਵਸ ਮਨਾਇਆ ਜਾ ਰਿਹਾ, ਤੇ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਤੇ ਉਹ ਇਦਾਂ ਦਾ ਇਨਕਲਾਬ ਲਿਆਤਾ ਸੀਗਾ, ਕਿਉਂਕਿ ਖਾਲਸਾ ਜਿਹੜਾ ਸਭ ਤੋਂ ਨਿਆਰਾ ਹੈ ਤੇ ਅੱਜ ਸੱਠ ਸੱਤਰਾਂ ਕੰਟਰੀਆਂ ਦੇ ਵਿੱਚ ਖਾਲਸਾ ਵਸਦਾ ਹੈ ਤੇ ਉੱਥੇ ਜਿੱਥੇ ਜਿੱਥੇ ਵੀ ਵਸਦਾ, ਉੱਥੇ ਉੱਥੇ ਅੱਜ ਖਾਲਸਾ ਸਿਰਜਣਾ ਦਿਵਸ ਜਿਹੜਾ ਮਨਾਇਆ ਜਾ ਰਿਹਾ। ਤੇ ਮੈਂ ਜਥੇ ਦੀ, ਮੈਨੂੰ ਮੌਕਾ ਮਿਲਿਆ, ਮੇਰੇ ਨਾਲ ਅਮਰਜੀਤ ਸਿੰਘ ਜੀ ਭਲਾਈਪੁਰ ਤੇ ਰਵਿੰਦਰ ਸਿੰਘ ਖਾਲਸਾ, ਦੋਨੇ ਸ਼੍ਰੋਮਣੀ ਕਮੇਟੀ ਮੈਂਬਰ, ਤੇ ਸੰਗਤਾਂ ਹਜ਼ਾਰ ਤੋਂ ਉੱਪਰ ਸੰਗਤਾਂ ਜਿਹੜੀਆਂ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਜਾ ਰਹੀਆਂ। ਤੇ ਮੈਂ ਅਰਦਾਸ ਕਰਦਾ ਕਿ ਕਿਉਂਕਿ ਪੰਜਾ ਸਾਹਿਬ, ਨਨਕਾਣਾ ਸਾਹਿਬ, ਡੇਰਾ ਸਾਹਿਬ ਲਾਹੌਰ ਔਰ ਬਾਕੀ ਦੇ ਸੱਚਾ ਸੌਦਾ, ਕਰਤਾਰਪੁਰ ਸਾਹਿਬ, ਸਾਰੇ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਜਿਹੜੇ ਆ ਉਹ ਜਥੇ ਨੇ ਕਰਨੇ ਆ। ਤੇ ਅਰਦਾਸ ਕਰਦੇ ਆ, ਸਾਡੇ ਵਿੱਚ ਆਸਥਾ, ਸ਼ਰਧਾ, ਸਤਿਕਾਰ ਔਰ ਅਸੀਂ ਨਿਮਾਣੇ ਮੰਨ ਕੇ ਗੁਰੂ ਨਾਨਕ ਦੇ ਦਰ ਦੇ ਜਿਹੜੇ ਦਰਸ਼ਨ ਕਰੀਏ। ਕਿਸੇ ਨੇ ਵੀ ਕੋਈ ਵੀ ਨਾਮ ਜਪਣਾ ਤੇ ਗੁਰੂ ਦਾ ਨਾਮ ਲੈ ਕੇ ਆਪਾਂ ਨੇ ਜਿਹੜੇ ਦਸ ਦਿਨ, ਜਿਹੜੇ ਨੌ ਦਸ ਦਿਨ ਆ, ਉਹ ਕੱਟਣੇ ਆ। ਤੇ ਮੈਂ ਅਖੀਰ ਦੇ ਵਿੱਚ ਫਿਰ ਅਰਦਾਸ ਕਰਦਾ ਕਿ ਜਿਤਨਾ ਵੀ ਖਾਲਸਾ ਸਮੁੱਚਾ ਸੰਸਾਰ ਦੇ ਵਿੱਚ ਵਸਦਾ ਹੈ, ਤੇ ਅੱਜ ਦਾ ਦਿਨ ਮੈਂ ਕਹਾਂਗਾ ਕਿ ਕੋਈ ਵੀ ਕੌਮ ਆਪਣਾ ਜਿਹੜਾ ਜਨਮ ਦਿਨ ਨਹੀਂ ਮਨਾਉਂਦੀ, ਤੇ ਖਾਲਸੇ ਨੂੰ ਸੁਭਾਗਾ ਸਮਾਂ ਜਿਹੜਾ ਉਸ ਅਕਾਲ ਪੁਰਖ ਨੇ ਤੇ ਕਲਗੀਧਰ ਪਾਤਸ਼ਾਹ ਨੇ ਦਿੱਤਾ ਕਿ ਖਾਲਸਾ ਸਿਰਜਣਾ ਦਿਵਸ ਜਿਹੜਾ ਅਸੀਂ ਆਪਣਾ ਜਨਮ ਦਿਨ ਕੌਮ ਜਿਹੜੀ ਆਪ ਮਨਾਉਂਦੀ ਹੈ। ਸਭ ਦੀਆਂ ਖੁਸ਼ੀਆਂ ਖੇੜੇ ਝੋਲੀਆਂ ਭਰੇ ਤੇ ਇਸੇ ਤਰ੍ਹਾਂ ਆਪਾਂ ਕੇਸਰੀ ਨਿਸ਼ਾਨ ਸਾਹਿਬ ਝੁਲਦੇ ਰਹਿਣ ਤੇ ਆਪਾਂ ਖਾਲਸੇ ਦਾ ਜਿਹੜਾ ਸਿਰਜਣਾ ਦਿਵਸ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਥੇਦਾਰ ਸਾਹਿਬ, ਆਖਰੀ ਸਵਾਲ ਹੈ ਇੱਕ ਕਿ ਅਸੀਂ ਰੋਜ਼ ਅਰਦਾਸ ਦੇ ਵਿੱਚ ਸੁਣਦੇ ਵੀ ਹਾਂ, ਅਰਦਾਸ ਕਰਦੇ ਵੀ ਹਾਂ ਕਿ ਖੁੱਲੇ ਦਰਸ਼ਨ ਦਿਦਾਰੇ ਮਿਲਣ, ਤਾਂ ਆਸ ਕਰਦੇ ਹੋ ਜਾਂ ਅ, ਇੱਕ ਬੇਨਤੀ ਕਰਨ ਵਾਲੇ ਹੋ ਉਹਨਾਂ ਅੱਗੇ, ਪਾਕਿਸਤਾਨ ਦੇ ਜਿਹੜੇ ਜਥੇਬੰਦੀ ਹੈਗੀ ਹੈ ਜਾਂ ਉੱਥੋਂ ਦੀ ਸਰਕਾਰ ਹੈਗੀ ਹੈ, ਕਿ ਨਨਕਾਣਾ ਸਾਹਿਬ ਤੱਕ ਕੋਈ ਲਾਂਘਾ ਜਿਹੜਾ ਹੈ ਉਹ ਖੁਲਾਇਆ ਜਾ ਸਕੇ, ਜਿਵੇਂ ਕਰਤਾਰਪੁਰ ਸਾਹਿਬ ਤੱਕ ਲਾਂਘਾ ਜਿਹੜਾ ਖੁੱਲਿਆ?
ਗੁਰੂ ਨਾਨਕ ਦਾ ਦਰ ਜਿਹੜਾ ਸਭ ਤੋਂ ਵੱਡਾ ਤੇ ਉੱਚਾ ਆ, ਤੇ ਆਪਾਂ ਅਰਦਾਸਾਂ ਕਰਦੇ ਸੀਗੇ, ਉੱਨੀ ਸੌ ਸੰਤਾਲੀ ਤੋਂ ਬਾਅਦ ਅਰਦਾਸਾਂ ਕਰਦੇ ਸੀ ਤੇ ਅਰਦਾਸਾਂ ਕਰਦਿਆਂ ਹੀ ਆਪਾਂ ਨੂੰ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਗਿਆ।
ਹੂੰ
ਜਿਤਨੀ ਆਸਥਾ, ਜਿੰਨੀ ਸ਼ਰਧਾ, ਜਿੰਨੀ ਸਤਿਕਾਰ ਦੇ ਨਾਲ ਅਰਦਾਸ ਕਰ ਰਹੇ, ਉਹ ਝੋਲੀਆਂ ਭਰਨ ਵਾਲਾ ਦਾਤਾ ਬੈਠਾ। ਤੇ ਜਿੱਦਾਂ ਆਪਾਂ ਅਰਦਾਸ ਕਰਦੇ, ਸਮੁੱਚਾ ਪੰਥ ਅਰਦਾਸ ਕਰਦਾ, ਉਹ ਉਹ ਦਿਨ ਦੂਰ ਨਹੀਂ ਗਏ ਕਿ ਨਨਕਾਣਾ ਸਾਹਿਬ ਦੇ ਦਰਸ਼ਨ ਦਾਰੇ ਹੋਣ।
ਨਨਕਾਣਾ ਸਾਹਿਬ ਦਾ ਵੀ ਲਾਂਘਾ ਜਿਹੜਾ ਉਹ ਖੁੱਲੇਗਾ।
ਨੇ ਨਾਮ ਦੱਸ ਕੇ ਸ਼ੁਰੂਆਤ ਕਰਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਰ- ਅਰਵਿੰਦਰ ਸਿੰਘ ਖਾਲਸਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਡਿਪਟੀ ਲੀਡਰ ਜਥਾ, ਤੇ ਮੈਂ ਹਲਕਾ ਅਮਲੋਹ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਹਾਂ। ਅੱਜ ਅਸੀਂ ਜਿੱਥੇ ਸਮੁੱਚੀ ਸਿੱਖ ਕੌਮ ਨੂੰ ਖਾਲਸਾ ਸਾਜਨਾ ਦਿਵਸ ਦੇ ਉੱਤੇ ਲੱਖ ਲੱਖ ਵਾਰ ਮੁਬਾਰਕਬਾਦ ਦਿੰਦੇ ਆ, ਤੇ ਉਥੇ ਸਾਰਾ ਜਥਾ ਜਿਹੜਾ ਹੈਗਾ ਉਹ ਨਨਕਾਣਾ ਸਾਹਿਬ, ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਿਹਾ ਕਿ ਹਰ ਸਾਲ ਖਾਲਸਾ ਸਾਜਨਾ ਦਿਵਸ ਪੰਜਾ ਸਾਹਿਬ ਦੀ ਧਰਤੀ ਵਿਖੇ ਮਨਾਇਆ ਜਾਂਦਾ ਹੈ। ਅਸੀਂ ਸਾਰੇ ਹੀ ਜਾ ਰਹੇ ਹਾਂ ਰਲ ਮਿਲ ਕੇ ਕਿ ਪੰਦਰਾਂ ਸੌ ਪੱਚੀ ਸ਼ਰਧਾਲੂਆਂ ਦੇ ਸੋਲਾਂ ਸੌ ਇੱਕ ਦਾ ਭੇਜਿਆ ਗਿਆ ਸੀਗਾ, ਜਿਨ੍ਹਾਂ ਦੇ ਵਿੱਚੋਂ ਛਿਹੱਤਰ ਪਾਸਪੋਰਟ ਜਿਹੜੇ ਨੇ ਉਹ ਅਯੋਗ ਪਾਏ ਗਏ ਨੇ ਤੇ ਪੰਦਰਾਂ ਸੌ ਪੱਚੀ ਦੇ ਵਿੱਚੋਂ ਪੰਜ ਸੌ ਪਚਾਨਵੇਂ ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ ਤੇ ਨੌਂ ਸੌ ਉਨੱਤੀ ਪਾਸਪੋਰਟ ਜਿਹੜਾ ਸਾਨੂੰ ਵੀਜ਼ਾ ਪ੍ਰਾਪਤ ਹੋਇਆ। ਤੇ ਜਿੱਥੇ ਅਸੀਂ ਇਸ ਗੱਲ ਦਾ ਅ, ਬੜਾ ਦੁੱਖ ਵੀ ਜ਼ਾਹਰ ਕਰਦੇ ਹਾਂ ਪਾਕਿਸਤਾਨ ਗਵਰਨਮੈਂਟ ਵੱਲੋਂ ਅ, ਕੋਲੇ ਕਿ ਜਿਹੜੇ ਇੰਨੇ ਸ਼ਰਧਾਲੂਆਂ ਦੇ ਪਾਸਪੋਰਟ ਨਹੀਂ ਸੀ ਕੱਟਣੇ ਚਾਹੀਦੇ, ਕਿਉਂਕਿ ਉਹਨਾਂ ਦੇ ਸ਼ਰਧਾਲੂਆਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ। ਇਸ ਤਰ੍ਹਾਂ ਕਰਕੇ ਅਸੀਂ ਰਲ ਮਿਲ ਕੇ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਹੇ ਹਾਂ, ਜਿੱਥੇ ਅੰਮ੍ਰਿਤ ਸੰਚਾਰ ਵੀ ਕੀਤਾ ਜਾਣਾ ਹੈ। ਅੰਮ੍ਰਿਤ ਸੰਚਾਰ ਕਰਕੇ ਕਕਾਰ ਫ੍ਰੀ ਭੇਟਾ ਰਹਿਤ ਦਿੱਤੇ ਜਾਣੇ ਨੇ, ਲਿਟਰੇਚਰ ਹੈ, ਨਿਸ਼ਾਨ ਸਾਹਿਬਾਂ ਦੀ ਸਾਰਿਆਂ ਦੀ ਸੇਵਾ ਹੈ। ਇਸ ਤਰ੍ਹਾਂ ਕਰਕੇ ਜੋ ਵੀ ਰਾਗੀ ਢਾਡੀ ਸਾਹਿਬਾਨ ਸਾਤੋਂ ਉਹਨਾਂ ਨੇ ਮੰਗੇ ਨੇ, ਅਸੀਂ ਉਹ ਜਥਾ ਨਾਲ ਲੈ ਕੇ ਜਾ ਰਹੇ ਹਾਂ ਤੇ ਸਾਡੇ ਜਥੇ ਦੀ ਅਗਵਾਈ ਕਰ ਰਿਹਾ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ, ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਰਲ ਮਿਲ ਕੇ ਇਹ ਸਾਰੀਆਂ ਜਿਹੜੀਆਂ ਸੇਵਾਵਾਂ ਉਹ ਨਿਭਾਵਾਂਗੇ। ਜਿੱਥੇ ਮੈਂ ਧੰਨਵਾਦ ਕਰਦਾ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਯੋਗ ਸਮਝਦੇ ਹੋਏ ਸੇਵਾ ਜਥੇ ਦੀ ਦਿੱਤੀ ਹੈ ਤੇ ਅਸੀਂ ਪੂਰੀ ਡਟ ਕੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਜਿਹੜੀਆਂ ਮੰਗਾਂ ਉਸ ਸਰਕਾਰ ਕੋਲ ਉਠਾਉਣੇ ਵਾਲੀਆਂ ਨੇ, ਪਾਕਿਸਤਾਨ ਗਵਰਨਮੈਂਟ ਕੋਲੇ, ਉਹ ਵੀ ਉਠਾਵਾਂਗੇ ਤੇ ਜਿਹੜੇ ਗੁਰਧਾਮ ਨਹੀਂ ਖੁੱਲੇ, ਉਹਨਾਂ ਨੂੰ ਖੋਲ੍ਹਣ ਦੇ ਲਈ, ਉਹਨਾਂ ਨੂੰ ਸਾਂਭ ਸੰਭਾਲ ਦੇ ਲਈ ਉਪਰਾਲੇ ਕਰਨ ਦੇ ਲਈ ਉਹ ਵੀ ਅਸੀਂ ਸਰਕਾਰ ਨੂੰ ਕਵਾਂਗੇ ਤੇ ਵੀਜ਼ੇ ਨਾ ਕੱਟਣ ਦੇ ਲਈ ਵੀ ਅਸੀਂ ਸਿਨੇਮਰ ਬੇਨਤੀ ਕਰਾਂਗੇ।
ਐਸਜੀਪੀਸੀ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਆ ਸੰਗਤਾਂ ਵਾਸਤੇ ਉੱਥੇ ਕੀਤੇ ਜਾਣਗੇ?
ਐਸਜੀਪੀਸੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ। ਇੱਥੋਂ ਜਾਣ ਵਾਸਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਨੇ, ਉਹ ਵੀ ਵਾਹਗਾ ਬਾਰਡਰ ਤੇ ਕੀਤੇ ਜਾਂਦੇ ਨੇ ਤੇ ਉਹ ਉਦੋਂ ਪਾਰ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਾਰੇ ਜਥੇ ਨੂੰ ਨਾਲ ਲੈ ਕੇ, ਉਹ ਪਾਕਿਸਤਾਨ ਗਵਰਨਮੈਂਟ ਜਿਹੜੀ ਆ, ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਲੰਗਰਾਂ ਦੇ ਇੰਤਜ਼ਾਮ ਕਰਦੀ ਆ। ਇਸੇ ਤਰ੍ਹਾਂ ਹਰ ਸਾਲ ਅਸੀਂ ਰਲ ਮਿਲ ਕੇ ਸਾਰੇ ਨਿਭਾਉਂਦੇ ਆ ਤੇ ਅਸੀਂ ਫੇਰ ਸਾਰਿਆਂ ਨੂੰ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।